ਢਾਂਚੇ ਆਏ ਨੇ।
ਅੱਛਾ ਜੀ।
ਆ ਟੀ ਟਵੰਟੀ ਜਿਹੜਾ ਝੋਟਾ ਗੇਅਰ ਲਾ ਰਹੇ ਨਾ ਅੱਜ ਕੱਲ੍ਹ, ਆ ਦੇਖੋ।
ਫੋਰ ਸਪੀਡ ਜਿਹਨੂੰ ਕਹਿੰਦੇ ਨੇ।
ਫੋਰ ਸਪੀਡ, ਹਾਂ ਯਾਰ, ਥ੍ਰੀ ਸਪੀਡ, ਆ ਝੋਟਾ ਗੇਅਰ ਆ ਗਿਆ।
ਹਾਂਜੀ ਹਾਂਜੀ, ਇਹ ਵੀ ਆਪਣੇ ਕੋਲੇ ਅਵੇਲੇਬਲ ਹੈ।
ਇਹ ਅਵੇਲੇਬਲ ਹੈ ਜੀ ਇਸ ਟਾਈਮ ਪਿਆ ਜੀ ਆਪਣੇ ਕੋਲ।
ਇੱਕ ਨਾ ਵੀਰੇ ਪ੍ਰਾਈਸ ਦਾ ਥੋੜਾ ਜਿਹਾ ਅੰਦਾਜ਼ਾ ਜ਼ਰੂਰ ਦੱਸਿਆ ਜੇ ਵੀ ਜੀ।
ਪ੍ਰਾਈਸ ਦਾ ਪਤਾ ਕੀ ਚੱਕਰ ਹੈਗਾ ਭਾਜੀ, ਇਹ ਹਾਲੈਂਡ ਦਾ ਹੀ ਹੈ ਜੀ। ਆ ਦੇਖੋ, ਨੱਬੇ ਐਚ ਪੀ ਲਿਖਿਆ ਹੋਇਆ ਇੱਧਰ ਦੇਖੋ ਚਿੱਟ ਤੇ, ਆ ਦੇਖੋ ਛਿਆਸੀ ਐਚ ਪੀ ਚਿੱਟ ਤੇ ਲਿਖਿਆ ਹੋਇਆ ਹੈਗਾ ਜੀ।
ਅੱਛਾ, ਇਹ ਨੱਬੇ ਐਚ ਪੀ ਦਾ ਹੈ। ਠੀਕ ਹੈ ਜੀ।
ਠੀਕ ਹੈ ਜੀ। ਹੋਰ ਇਸ ਤੋਂ ਬਾਅਦ ਮਤਲਬ ਫੋਰ ਸਿਲੰਡਰ 'ਚ ਹੀ, ਚਾਰ ਸਿਲੰਡਰ ਪਿਓਰ ਇੱਕ ਸੌ ਦਸ ਹਾਰਸ ਪਾਵਰ ਸੋਨਾਲੀਕਾ ਆ ਇੰਜਣ ਆਇਆ ਜੀ ਆਪਣੇ ਕੋਲ, ਇੱਕ ਸੌ ਦਸ ਹਾਰਸ ਪਾਵਰ।
ਅੱਛਾ ਜੀ। ਹਾਂਜੀ, ਸੋਨਾਲੀਕਾ। ਠੀਕ ਹੈ ਜੀ। ਇਹਦੀ ਲਿਫਟ ਕੈਪੈਸਿਟੀ ਮੈਨੂੰ ਲੱਗਦਾ ਜ਼ਿਆਦਾ ਹੋਣੀ ਹੈ, ਡਬਲ ਪੰਪ ਲੱਗ ਰਿਹਾ ਇੱਕ ਸਾਈਡ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਸਟੀਅਰਿੰਗ ਦਾ ਤੁਹਾਨੂੰ ਪਤਾ ਹੀ ਹੈ, ਪਾਵਰ ਸਟੀਅਰਿੰਗ ਤਾਂ ਸਾਡੇ ਕੋਲ ਟੋਟਲ ਹੀ ਮਹਿੰਦਰਾ, ਸਵਰਾਜ, ਸੋਨਾਲੀਕਾ, ਫੋਰਡ, ਸਟੈਂਡਰਡ, ਪ੍ਰੀਤ, ਜਿਹੜੇ ਮਰਜ਼ੀ ਪਾਵਰ ਸਟੀਅਰਿੰਗ ਲੈ ਲਓ।
ਅੱਛਾ ਜੀ, ਕੰਪਲੀਟ ਕਿੱਟ ਮਿਲ ਜੇਗੀ ਕਿ ਮੰਨ ਲਓ?
ਟੋਟਲ ਕੰਪਲੀਟ ਕਿੱਟ ਦਵਾਂਗੇ ਜੀ, ਕੰਪਲੀਟ ਕਿੱਟ।
ਠੀਕ ਹੈ ਜੀ, ਕੰਪਲੀਟ।
ਗਾਹਕ ਨੇ ਕੁਝ ਵੀ ਨਹੀਂ ਲੈਣਾ, ਕਸਟਮਰ ਨੇ ਜਾ ਕੇ ਜਿੰਨੀ ਕਿੱਟ ਅਸੀਂ ਦੇਣੀ ਆ ਉਨੀ ਜਾ ਕੇ ਫਿੱਟ ਕਰ ਦੇਣੀ ਹੈ।
ਠੀਕ ਹੈ ਜੀ, ਫਿੱਟ ਹੀ ਕਰਨੀ ਹੈ ਬਸ ਕੱਲੀ ਤੇ।
ਹਾਂਜੀ, ਆ ਹੁਣ ਆ ਪੇਟੀ ਦੇ ਵਿੱਚ ਕਰ ਆਏ, ਮੀਡੀਅਮ ਆ ਗਈ ਦੇ ਕਰ, ਆਹ ਸਿਲਵਰ ਪੱਟੀ ਆ ਗਈ ਤੇ ਨਵੇਂ ਮਾਲ ਚ ਆਏਗਾ।
ਠੀਕ ਹੈ ਜੀ।
ਤੇ ਸਾਹਮਣੇ ਇਹ ਮੀਟਰ ਮੰਨ ਲਓ ਵੀ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਇਵੇਂ ਸਾਰੇ।
ਇਹ ਕਿੰਨੇ ਦਾ ਪੈ ਜਾਏਗਾ ਜੀ ਮੀਟਰ? ਮੰਨ ਲਓ ਰੇਂਜ ਘਟਦੀ ਵੱਧਦੀ ਰਹਿੰਦੀ ਹੈ ਜੀ।
ਹਾਂ, ਰੇਂਜ ਰੇਂਜ ਮਾਡਲ ਦੇ ਹਿਸਾਬ ਨਾਲ, ਪੁਰਾਣੇ ਨਵੇਂ ਦੇ ਹਿਸਾਬ ਨਾਲ ਤੇ ਮਾਡਲ ਦੇ ਹਿਸਾਬ ਨਾਲ ਘਟਦੀ ਵੱਧਦੀ ਰਹਿੰਦੀ ਹੈ ਜੀ।
ਠੀਕ ਹੈ ਜੀ। ਆ ਇੱਧਰ ਕਰੈਂਕਾਂ ਪਈਆਂ ਵੀਰੇ, ਇਹ ਕਰੈਂਕਾਂ ਕਿਹੜੇ ਕਿਹੜੇ ਦੀ?
ਤੇ ਆਪਣੇ ਕੋਲ ਕ੍ਰੈਂਕ ਕਿਸੇ ਇੰਟਰਕੂਲਰ ਐਸ ਆਰ ਦੇ ਓਰੀਜਨਲ ਸਾਰੇ ਆਪਣੇ ਕੋਲ ਉਹ ਪਏ ਨੇ ਜੀ, ਸਾਰੇ ਆਪਣੇ ਜਿਹੜੇ ਮਤਲਬ ਹੈ ਮੰਨ ਲਓ ਵੀ ਨੌ ਸੌ ਉਣਹੱਤਰ ਦੇ, ਹਾਲੈਂਡ ਦੇ, ਮੈਸੀ ਦਾ, ਜੌਨ ਡੀਅਰ ਦਾ ਤੇ ਫਾਰਮ ਟਰੈਕ ਸੱਠ ਸੱਠ ਦਾ, ਸਾਰੇ ਇੰਟਰਕੂਲਰ ਵਗੈਰਾ ਮਿਲ ਜਾਣਗੇ।
ਹਾਂਜੀ, ਠੀਕ ਹੈ ਜੀ। ਉਹ ਪਏ। ਹਾਂਜੀ ਹਾਂਜੀ, ਠੀਕ ਹੈ ਜੀ। ਇੰਟਰਕੂਲਰ ਮਿਲ ਐਲ ਈ ਡੀ ਜਿਹੜੇ ਆਪਣੇ ਲਾਈਟਾਂ ਨੇ, ਇਹ ਸੋਨਾਲੀਕਾ ਦੀਆਂ ਮਿਲਣੀਆਂ ਕਿ ਕਿਸੇ ਹੋਰ ਦੀਆਂ ਮਿਲ ਜਾਣਗੀਆਂ?
ਫਾਰਮ ਟਰੈਕ ਵੀ ਮਿਲ ਜਾਂਦੀ ਹੈ ਜੀ, ਫਾਰਮ ਟਰੈਕ ਵੀ ਮਿਲ ਜਾਂਦੀ ਹੈ ਜੀ।
ਫਾਰਮ ਟਰੈਕ ਵੀ ਮਿਲ ਜੇਗੀ।
ਤੇ ਆਪਣੇ ਕੋਲ ਮਤਲਬ ਬਾਕੀ ਤਾਂ ਜੇ ਮੰਨ ਲਓ ਵੀ ਸਾਰੇ ਹੀ, ਜਿਵੇਂ ਕੋਈ ਸਪੈਂਡਲ ਲੈਣਾ, ਕੋਈ ਹੱਬ, ਕੋਈ ਗੇਅਰ ਗਰਾਰੀ ਵਗੈਰਾ ਲੈਣੀ ਹੈ, ਕੋਈ ਕਲੱਚ ਪਲੇਟ ਓਰੀਜਨਲ ਲੈਣੀ।
ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਅੰਦਰ। ਅੱਜ ਪਹੁੰਚ ਗਏ ਜੀ ਪਟਿਆਲਾ ਮਾਰਕੀਟ ਦੇ ਅੰਦਰ। ਹਰ ਇੱਕ ਤਰ੍ਹਾਂ ਦਾ ਜਿਹੜਾ ਤੁਹਾਨੂੰ ਇੰਜਨ ਤੇ ਸਾਰੀ ਚੀਜ਼ਾਂ ਦੇ ਬਾਰੇ ਦੱਸਾਂਗੇ, ਨੌਲੇਜ ਦੇਵਾਂਗੇ, ਨਾਲੇ ਨੰਬਰ ਵੀ ਸਕਰੀਨ ਤੇ ਚੱਲਦਾ ਰਹੇਗਾ। ਬਹੁਤ ਟਾਈਮ ਦੇ ਕਮੈਂਟ ਤੇ ਜਿਹੜੇ ਫੋਨ ਆਉਂਦੇ ਪਏ ਸੀ ਵੀ ਕਿੱਥੋਂ ਦੇ, ਨੰਬਰ ਸਕਰੀਨ ਤੇ ਹੁੰਦਾ, ਡਾਇਲ ਕਰ ਲਿਆ ਕਰੋ। ਬਾਈ ਨਾਲ ਕਰਦੇ ਗੱਲਬਾਤ, ਆਜੋ। ਹੋਰ ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ, ਵਧੀਆ ਜੀ, ਤੁਸੀਂ?
ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਕਿੱਥੇ ਪਹੁੰਚੇ, ਥੋੜਾ ਲੋਕੇਸ਼ਨ ਦੱਸ ਦਿਓ, ਬਹੁਤ ਰੋਲੇ ਰਹਿੰਦੇ ਲੋਕੇਸ਼ਨ ਦੇ ਜੀ।
ਭਾਜੀ ਆਪਾਂ ਅੱਜ patiala tractor market Patiala ਦੇ ਵਿੱਚ ਘਰ ਖੜੇ ਆ।
ਹਾਂਜੀ
ਸ਼ਾਪ ਨੰਬਰ ਆਪਣਾ ਇੱਕ ਸੌ ਇਕਾਨਵੇਂ, ਇੱਕ ਸੌ ਪਚਾਨਵੇਂ ਨੰਬਰ ਹੈਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਟਰੈਕਟਰ ਦਾ ਆਪਣੇ ਕੋਲ ਸਾਰਾ ਸਮਾਨ ਨਵਾਂ ਪੁਰਾਣਾ ਜੋ ਜੋ ਸਾਡੇ ਤੋਂ ਪੂਰਾ ਹੋ ਸਕੇ ਅਸੀਂ ਉਹ ਤੁਹਾਨੂੰ ਦਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਸ਼ੁਰੂ ਕਰੀਏ ਵੀਰੇ, ਕਿੰਨਾ ਕੁ ਆਪਣੇ ਕੋਲ ਇੱਧਰ ਮੰਨ ਲਓ ਕਰੀਏ ਆਪਾਂ ਸ਼ੁਰੂ?
ਅੱਜ ਕੱਲ੍ਹ ਨਵੇਂ ਹੁਣ ਟੀ ਟਵੰਟੀ ਦਾ ਦੇਖੋ ਢਾਂਚੇ ਆਏ ਨੇ।
ਅੱਛਾ ਜੀ,
ਆ ਟੀ ਟਵੰਟੀ ਜਿਹੜਾ ਝੋਟਾ ਗੇਅਰ ਲਾ ਰਹੇ ਨਾ ਅੱਜ ਕੱਲ੍ਹ, ਆ ਦੇਖੋ ਫੋਰ ਸਪੀਡ, ਹਾਂ ਯਾਰ, ਥ੍ਰੀ ਸਪੀਡ, ਆ ਝੋਟਾ ਗੇਅਰ ਆ ਗਿਆ।
ਫੋਰ ਸਪੀਡ ਜਿਹਨੂੰ ਕਹਿੰਦੇ ਨੇ। ਹਾਂਜੀ ਹਾਂਜੀ, ਇਹ ਵੀ ਆਪਣੇ ਕੋਲੇ ਅਵੇਲੇਬਲ ਹੈ।
ਇਹ ਅਵੇਲੇਬਲ ਹੈ ਜੀ ਇਸ ਟਾਈਮ ਪਿਆ ਜੀ ਆਪਣੇ ਕੋਲ।
ਇੱਕ ਨਾ ਵੀਰੇ ਪ੍ਰਾਈਸ ਦਾ ਥੋੜਾ ਜਿਹਾ ਅੰਦਾਜ਼ਾ ਜ਼ਰੂਰ ਦੱਸਿਆ ਜੇ ਵੀ।
ਪ੍ਰਾਈਸ ਦਾ ਪਤਾ ਕੀ ਚੱਕਰ ਹੈਗਾ ਭਾਜੀ, ਪ੍ਰਾਈਸ ਦਾ ਇਵੇਂ ਹੁੰਦਾ ਜੀ ਵੀ ਕਈ ਵਾਰ ਗਾਹਕ ਕਹਿੰਦਾ ਮੇਰਾ ਦੋ ਹਜ਼ਾਰ ਮਾਡਲ ਦਾ ਕੱਟ ਲਓ, ਕਈ ਵਾਰ ਗਾਹਕ ਕਹਿੰਦਾ ਮੇਰਾ ਦੋ ਹਜ਼ਾਰ ਪੰਦਰਾਂ ਮਾਡਲ ਦਾ ਲੈ ਲਓ ਵਿੱਚ, ਤੇ ਉਸ ਹਿਸਾਬ ਨਾਲ ਪ੍ਰਾਈਸ ਦੀ ਐਡਜਸਟਮੈਂਟ।
ਹਾਂਜੀ, ਅੱਛਾ, ਉਹ ਨਹੀਂ, ਬਿਨਾਂ ਕੱਟੇ ਤੋਂ ਤੁਸੀਂ ਦੱਸੋ ਜੀ, ਬਿਨਾਂ ਕੱਟੇ ਤੋਂ ਦੱਸੋ, ਕਿਉਂਕਿ ਆਪਾਂ ਮੌਕੇ ਤੇ ਵੇਖ ਕੇ ਕੰਡੀਸ਼ਨ ਕੱਟਣਾ, ਬਾਕੀ ਲੋਹਾ ਜਿਹੜਾ ਘਟਦਾ ਵੱਧਦਾ ਰਹਿੰਦਾ, ਇਹ ਤਾਂ ਸਾਰਿਆਂ ਨੂੰ ਪਤਾ ਜੀ।
ਹਾਂ ਹਾਂ ਬਿਲਕੁਲ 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 ਭਾਜੀ, ਹੁਣ ਪੂਰਾ ਟਰੈਕਟਰ ਹੀ ਹੈ ਮੇਰੇ ਕੋਲ, ਮੇਰੇ ਕੋਲ ਪੂਰਾ ਟਰੈਕਟਰ ਹੀ ਹੈਗਾ।
ਅੱਛਾ ਜੀ, ਫੁੱਲ ਇੰਜਣ ਸਮੇਤ ਤੱਕ ਹੈ।
ਟਰੈਕਟਰ ਦੇ ਵਿਚਕਾਰ ਹਾਂ ਟਰੈਕਟਰ ਹੀ ਮੰਨ ਲਓ ਮੈਨੂੰ ਆਪਾਂ ਨੂੰ ਇਹ ਮੰਨ ਲਓ ਵੀ ਮੌਕੇ ਦੀ ਗੱਲ ਹੈ, ਗਾਹਕ ਢਾਂਚਾ ਲੈਂਦਾ, ਪਿੱਛੋਂ ਲੈਂਦਾ, ਕਹਿੰਦਾ ਵਾ ਆਪਾਂ ਨੂੰ ਟਰੈਕਟਰ ਪੂਰੇ ਚਾਰ ਲੱਖ ਰੁਪਏ ਦਾ ਪੂਰਾ ਟਰੈਕਟਰ ਕੰਪਲੀਟ ਜੀ।
ਠੀਕ ਹੈ ਜੀ। ਠੀਕ ਹੈ ਜੀ, ਕੰਪਲੀਟ ਚਾਰ ਲੱਖ ਦਾ
ਹਾਂ, ਤੇ ਉਹਦੇ ਵਿਚਕਾਰ ਗਾਹਕ ਕੀ ਲੈਂਦਾ ਹੈਗਾ ਉਹ ਫਿਰ ਅਸੀਂ ਮੌਕੇ ਤੇ ਦੇਖ ਕੇ ਆਪਾਂ ਉਹਦੇ ਮੈਂ ਦੇ ਦਿੰਦੇ ਹਾਂ ਹੁੰਦੇ।
ਉਹ ਮੌਕੇ ਤੇ ਹੋ ਜਾਏਗਾ। ਤੇ ਉਸੇ ਤਰੀਕੇ ਦਾ ਵੀਰੇ ਮੈਂ ਇੰਜਨ ਦੇਖ ਰਿਹਾ ਅਗਲੇ ਬੰਨੇ।
ਹਾਂਜੀ, ਹੁਣ ਮੈਂ ਤੁਹਾਨੂੰ ਹੁਣ ਇੱਕ ਹੋਰ ਚੀਜ਼ਾਂ ਸਾਡੇ ਕੋਲ ਤਾਜ਼ੀਆਂ ਹੁਣੇ ਆਈਆਂ ਨੇ, ਜਿਵੇਂ ਹਾਲੈਂਡ ਪਚੱਤਰ ਸੌ ਦਾ ਟਰਬੋ ਇੰਜਨ ਆਇਆ ਹੈਗਾ ਜੀ, ਮਤਲਬ ਆ ਇੰਜਣ ਆਇਆ ਜੀ ਚਾਰ ਸਿਲੰਡਰ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ।
ਇੱਕ ਆ ਆਇਆ, ਇੱਕ ਮਸ਼ੀਨ ਲਾ, ਇੱਕ ਆ ਚਾਰ ਸਿਲੰਡਰ ਇਹ ਆਇਆ ਆਪਣੇ ਕੋਲ।
ਠੀਕ ਹੈ ਜੀ। ਇਹ ਕਿਹੜੇ ਟਰੈਕਟਰ ਦਾ ਜੀ?
ਟਰਬੋ ਇੰਜਣ ਇਹ ਹਾਲੈਂਡ ਦਾ ਹੀ ਹੈ ਜੀ। ਆ ਦੇਖੋ, ਨੱਬੇ ਐਚ ਪੀ ਲਿਖਿਆ ਹੋਇਆ ਇੱਧਰ ਦੇਖੋ ਚਿੱਟ ਤੇ।
ਅੱਛਾ, ਇਹ ਨੱਬੇ ਐਚ ਪੀ ਦਾ।
ਆ ਦੇਖੋ, ਛਿਆਸੀ ਐਚ ਪੀ ਚਿੱਟ ਤੇ ਲਿਖਿਆ ਹੋਇਆ ਹੈਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹੋਰ ਇਸ ਤੋਂ ਬਾਅਦ ਮਤਲਬ ਚਾਰ ਸਿਲੰਡਰ 'ਚ ਹੀ ਚਾਰ ਸਿਲੰਡਰ ਪਿਓਰ ਇੱਕ ਸੌ ਦਸ ਹਾਰਸ ਪਾਵਰ ਸੋਨਾਲੀਕਾ ਆ ਇੰਜਣ ਆਇਆ ਜੀ ਆਪਣੇ ਕੋਲ ਇੱਕ ਸੌ ਦਸ ਹਾਰਸ ਪਾਵਰ।
ਅੱਛਾ ਜੀ। ਹਾਂਜੀ, ਸੋਨਾਲੀਕਾ। ਠੀਕ ਹੈ ਜੀ। ਇਹਦੀ ਲਿਫਟ ਕੈਪੈਸਿਟੀ ਮੈਨੂੰ ਲੱਗਦਾ ਜ਼ਿਆਦਾ ਹੋਣੀ ਹੈ, ਡਬਲ ਪੰਪ ਲੱਗ ਰਿਹਾ ਇੱਕ ਸਾਈਡ ਤੇ।
ਹਾਂਜੀ, ਬਿਲਕੁਲ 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 ਬਿਲਕੁਲ। ਨਾਲੇ ਇਹ ਚਾਰ ਸਿਲੰਡਰ ਚ ਹੈ, ਓਰੀਜਨਲ ਇੱਕ ਸੌ ਦਸ ਪਾਵਰ ਹੈ ਜੀ। ਉਹ ਆਪਾਂ ਗਰੰਟੀ ਦਵਾਂਗੇ ਗਾਹਕ ਨੂੰ ਕਿ ਇੱਕ ਸੌ ਦਸ ਪਾਵਰ ਦਾ ਜੀ ਇਹ, ਇੱਕ ਸੌ ਦਸ ਐਚ ਪੀ ਦਾ ਜੀ ਪਿਓਰ।
ਠੀਕ ਹੈ ਜੀ। ਇੱਕ ਸੌ ਦਸ ਐਚ ਪੀ ਦਾ ਜਿਹੜਾ ਪੂਰਾ ਕੰਪਲੀਟ ਗਰੰਟੀ।
ਹਾਂ ਜੀ ਹਾਂ, ਗਰੰਟੀ ਇੱਕ ਸੌ ਦਸ, ਚਾਰ ਸਿਲੰਡਰ ਇੱਕ ਸੌ ਦਸ ਐਚ ਪੀ।
ਇਹ ਇਹਦਾ ਪ੍ਰਾਈਸ ਵਗੈਰਾ ਕੀ ਰਹਿ ਜਾਏਗਾ ਬਿਨਾਂ ਇੰਜਨ ਕੱਟਿਆਂ ਜੀ?
ਇਹਦੇ ਪ੍ਰਾਈਸ ਹੈ ਮੰਨ ਲਓ ਵੀ ਆਪਣਾ ਡੇਢ ਲੱਖ, ਪੌਣੇ ਦੋ ਲੱਖ, ਸਵਾ ਲੱਖ, ਕੰਡੀਸ਼ਨ ਦੇ ਹਿਸਾਬ ਨਾਲ ਨਾਲ ਸਾਡੇ ਕੋਲ ਇੰਜਨ ਹੋਰ ਵੀ ਆਏ ਨੇ।
ਕੰਡੀਸ਼ਨ ਦੇ ਹਿਸਾਬ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਹੋਰ ਵੀ ਹੋਣਗੇ। ਤੇ ਜਿਵੇਂ ਅਗਲੇ ਬੰਨੇ ਇਹ ਵੀ ਸੋਨਾਲੀਕਾ ਦੇ,
ਆ ਪੇਟੀ ਬੰਦ ਸੋਨਾਲੀਕਾ ਨੱਬੇ ਦਾ ਬਿਲਕੁਲ ਹੀ ਡੱਬਾ ਬੰਦ ਇੰਜਣ ਹੈਗਾ ਜੀ। ਆ ਦੇਖੋ ਕੰਪਨੀ ਦਾ ਬਿਲਕੁਲ, ਹਾਂਜੀ ਬਿਲਕੁਲ, ਆ ਕੰਪਨੀ ਤੋਂ ਚੱਕਿਆ।
ਇਹ ਨੱਬੇ ਦਾ ਆ ਗਿਆ ਜੀ। ਇਹ
ਦੇਖੋ ਜੀ, ਚਿੱਟਾ ਸਟਿੱਕਰ ਤੱਕ ਵੀ ਲੱਗੇ ਹੋਏ ਨੇ, ਕੰਪਨੀ ਦੇ ਮਾਲ ਆਏ ਨੇ।
ਠੀਕ ਹੈ, ਠੀਕ ਹੈ ਜੀ।
ਆ ਦੇਖੋ, ਤੇਈ ਦੇ ਮਾਰਕੇ ਨੇ ਇਹਦੇ ਉੱਤੇ, ਬਿਲਕੁਲ ਬ੍ਰੈਂਡ ਨਿਊ ਇੰਜਣ ਹੈਗਾ ਭਾਜੀ ਆ
ਹਾਂਜੀ ਹਾਂਜੀ, ਨਵੇਂ ਇੰਜਨ ਨੇ। ਤੇ ਵੀਰੇ ਕਈ ਕਹਿ ਦਿੰਦੇ ਨੇ ਜਿਵੇਂ ਆਪਾਂ ਨੂੰ ਪਚੱਤਰ ਦਾ ਚਾਹੀਦਾ ਸੋਨਾਲੀਕਾ, ਤੇ ਪਚੱਤਰ ਦਾ ਵੀ ਇਹੀ ਇੰਜਨ ਹੁੰਦਾ?
ਜੀ। ਪਚੱਤਰ ਦਾ ਵੀ ਇਹਦੇ ਵਿੱਚ ਹੀ ਹੋਏਗਾ, ਉਹਦੇ ਚ ਪਿਸਟਨ ਸੌ ਦੇ ਹੋਣਗੇ ਜੀ, ਇਸ ਚ ਇੱਕ ਸੌ ਪੰਜ ਦੇ ਹੋਣਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਉਹ ਮਤਲਬ ਪਚੱਤਰ ਹੋ ਜਾਂਦਾ। ਜਿਵੇਂ ਸੱਠ ਆਪਣਾ ਜਿਹੜਾ ਸੱਠ ਹੈਗਾ, ਉਸ ਨੂੰ ਨਾਨ ਟਰਬੋ ਸੌ ਪਿਸਟਨ ਹੁੰਦਾ, ਸੌ ਨੰਬਰ।
ਹਾਂਜੀ,
ਜਿਹੜਾ ਸੌ ਦੇ ਪਿਸਟਨ ਟਰਬੋ ਲੱਗ ਗਈ, ਉਹ ਪਚੱਤਰ ਹੋ ਜਾਂਦਾ।
ਠੀਕ ਹੈ ਜੀ,
ਜਿਹੜਾ ਇੱਕ ਸੌ ਪੰਜ ਦੇ ਪਿਸਟਨ ਨੂੰ ਟਰਬੋ ਲੱਗ ਗਈ, ਉਹ ਫਿਰ ਨੱਬੇ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ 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 ਕ੍ਰੈਂਕ ਇੱਕ ਸੌ ਅਠਾਰਾਂ ਹੀ ਚੱਲ ਰਹੀ ਹੈ, ਵੱਡੇ ਵੱਡੇ ਵਾਲ ਦੇ ਹੈੱਡ ਹੁੰਦੇ ਨੇ ਜੀ।
ਕ੍ਰੈਂਕ ਕੋਈ ਚੱਲੀ ਜਾਂਦੀ ਇੱਕ ਸੌ ਅਠਾਰਾਂ ਹੀ ਇਹਨਾਂ ਦੇ ਵਿੱਚ। ਠੀਕ ਹੈ ਜੀ,
ਤੇ ਆਪਣੇ ਕੋਲ ਇਹ ਆਇਆ ਸੀਗਾ ਜੀ।
ਠੀਕ ਹੈ ਜੀ, ਠੀਕ ਹੈ।
ਹੋਰ ਤਾਂ ਆਪਣੇ ਕੋਲ ਤੁਹਾਨੂੰ ਪਤਾ ਵੀ ਤਕਰੀਬਨ ਮਿਲ ਜਾਂਦੇ ਜਾਂ ਚਾਰ ਬਾਈ ਚਾਰ ਦੇ ਤੁਹਾਨੂੰ ਇਹ ਮਰਗਾੜ ਹੋ ਗਏ।
ਫੈਂਡਰ ਹੋ ਗਏ ਜੀ।
ਬਾਕੀ ਪਾਵਰ ਸਟੀਅਰਿੰਗ ਦਾ ਤੁਹਾਨੂੰ ਪਤਾ ਹੀ ਹੈ, ਪਾਵਰ ਸਟੀਅਰਿੰਗ ਤਾਂ ਸਾਡੇ ਕੋਲ ਟੋਟਲੀ ਮਹਿੰਦਰਾ, ਸਵਰਾਜ, ਸੋਨਾਲੀਕਾ, ਫੋਰਡ, ਸਟੈਂਡਰਡ, ਪ੍ਰੀਤ, ਜਿਹੜੇ ਮਰਜ਼ੀ ਪਾਵਰ ਸਟੀਅਰਿੰਗ ਲੈ ਲਓ।
ਅੱਛਾ ਜੀ, ਕੰਪਲੀਟ ਕਿੱਟ ਮਿਲ ਜੇਗੀ ਕਿ ਮੰਨ ਲਓ?
ਟੋਟਲ ਕੰਪਲੀਟ ਕਿਟ ਦਵਾਂਗੇ ਜੀ।
ਠੀਕ ਹੈ ਜੀ, ਕੰਪਲੀਟ।
ਕੰਪਲੀਟ ਕਿੱਟ, ਗਾਹਕ ਨੇ ਕੁਝ ਵੀ ਨਹੀਂ ਲੈਣਾ ਕਸਟਮਰ ਨੇ, ਜਾ ਕੇ ਜਿੰਨੀ ਕਿੱਟ ਅਸੀਂ ਦੇਣੀ ਆ ਉਨੀ ਜਾ ਕੇ ਫਿੱਟ ਕਰ ਦੇਣੀ ਹੈ।
ਠੀਕ ਹੈ ਜੀ, ਫਿੱਟ ਹੀ ਕਰਨੀ ਹੈ ਬਸ ਕੱਲੀ।
ਹਾਂਜੀ, ਆ ਹੁਣ ਆ ਪੇਟੀ ਦੇ ਵਿੱਚ ਕਰ ਆਏ ਨੇ।
ਤੇ
ਆ ਦੇਖੋ ਜੀ, ਇਹ ਇਹ ਫਾਰਮ ਟਰੱਕ ਦੀ ਲਿਫਟਾਂ ਨੇ, ਹੈਵੀ ਕਪੈਸਿਟੀ ਵਾਲੀ, ਹੈਵੀ ਕਪੈਸਿਟੀ, ਬਿਲਕੁਲ ਪੇਟੀ ਬੰਦ ਲਿਫਟ ਹੈਗੀ ਆ, ਬਿਲਕੁਲ ਨਵੀਂ ਲਿਫਟਾਂ, ਕੰਪਨੀ ਦੇ ਪਾਰਟ ਨੰਬਰ ਲੱਗੇ ਪਏ ਨੇ।
ਅੱਛਾ ਜੀ, ਫਾਰਮ ਟਰੱਕ ਦੀ ਲਿਫਟ। ਠੀਕ ਹੈ ਜੀ,
ਆ ਦੇਖੋ ਸਾਹਮਣੇ ਦੇਖੋ, ਤੇ ਉਹ ਪਾਰਟ ਨੰਬਰ ਲੱਗੇ, ਪੂਰੀ ਡੱਬਾ ਬੰਦ ਲਿਫਟਾਂ ਨੇ ਜੀ।
ਠੀਕ ਹੈ ਜੀ। ਉਹ ਸਾਹਮਣੇ ਲੱਗ ਰਹੇ, ਵੇਖ ਸਕਦੇ।
ਵੱਡੀ ਵੱਡੀ ਸਲੀਵ ਵਾਲੀ ਜਿਹੜੀ ਅੱਜ ਕੱਲ ਸੁਪਰ ਸੀਡਰ ਵਾਸਤੇ ਲੋਡ ਪੈਂਦੀ ਹੈ, ਤੇ ਉਹ ਲਿਫਟਾਂ ਨੇ।
ਠੀਕ ਹੈ ਜੀ। ਹਾਂ, ਲੋਡ ਪੈਂਦੀ ਹੈ ਜੀ।
ਹਾਂਜੀ
ਉਸੇ ਤਰੀਕਾ ਵੀਰੇ ਮੈਂ ਸੀਟਾਂ ਦੇਖ ਰਿਹਾ, ਕਿਹੜੇ ਟਰੈਕਟਰ ਦੀਆਂ ਜੀ?
ਹਾਂ, ਇਹ ਸੀਟਾਂ ਭਾਜੀ ਸੋਨਾਲੀਕਾ, ਹਾਲੈਂਡ, ਸਵਰਾਜ, ਅਲੱਗ-ਅਲੱਗ ਸਾਰੀਆਂ ਹੈਗੀਆਂ ਨੇ ਜੀ ਆਪਣੇ।
ਹਾਂਜੀ, ਠੀਕ ਹੈ ਜੀ। ਇਹ ਕੀ ਪ੍ਰਾਈਸ ਰੇਂਜ ਰਹਿ ਜਾਏਗੀ ਇਹਨਾਂ ਦੀ?
ਹਾਂਜੀ ਹਾਂਜੀ। ਸੀਟ ਤਾਂ ਭਾਜੀ ਇਹ ਮੰਨ ਲਓ ਤਿੰਨ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ, ਫਿਰ ਤਿੰਨ, ਚਾਰ, ਪੰਜ, ਮਤਲਬ ਅਲੱਗ-ਅਲੱਗ ਵੈਰਾਈਟੀ ਚੱਲੀ ਜਾਂਦੀ ਹੈ।
ਠੀਕ ਹੈ ਜੀ। ਉਸੇ ਤਰੀਕੇ ਦੇ ਅਗਾਂਹ ਫਰੰਟ ਐਕਸਲ ਆ ਗਏ ਇੱਧਰ।
ਹਾਂਜੀ ਹਾਂਜੀ ਹਾਂਜੀ। ਆਹ ਲਿੰਕ ਜੈਕ ਵਗੈਰਾ ਸਾਰੇ ਟਰੈਕਟਰਾਂ ਦੇ ਆਪਣੇ ਕੋਲ।
ਅੱਛਾ, ਲਿੰਕਾਂ ਵੀ ਆ ਗਈਆਂ। ਇਹ ਵੀ ਆਪਣੇ ਕੋਲ ਲਿੰਕਾਂ ਲੱਪੇ ਵਗੈਰਾ ਸਾਰੇ ਮਿਲ ਜਾਣਗੇ ਜੀ।
ਹਾਂ ਹਾਂ, ਐਲ ਈ ਡੀ ਲਾਈਟਾਂ ਵਗੈਰਾ ਓਰੀਜਨਲ ਸੋਨਾਲੀਕਾ ਦੀ ਆਈਆਂ ਨੇ। ਆ ਦੇਖੋ ਜੀ, ਸਿਕੰਦਰ ਮਾਲ ਐਲ ਈ ਡੀ ਓਰੀਜਨਲ ਲਾਈਟਾਂ ਆਈਆਂ ਨੇ ਜੀ।
ਠੀਕ ਹੈ ਜੀ। ਇਹ ਸੋਨਾਲੀਕਾ ਸਿਕੰਦਰ ਮਾਡਲ ਦੀਆਂ ਨੇ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਰੇਡੀ ਵਾਟਰ ਵਗੈਰਾ ਹੋ ਗਿਆ, ਸਾਰਾ ਕੁਝ ਹੋ ਗਿਆ ਆਪਣੇ ਕੋਲ ਸਾਰਾ।
ਤੇ ਲਿੰਕਾਂ ਹਰ ਇੱਕ ਟਰੈਕਟਰ ਦੀਆਂ ਮਿਲ ਜਾਂਦੀਆਂ, ਲਿੰਕਾਂ ਦੀ ਗੱਲ ਕਰੀਏ?
ਲਿੰਕਾਂ ਮਿਲ ਜਾਣਗੀਆਂ ਜੀ, ਇੰਟਰਕੂਲਰ ਮਿਲ ਜਾਣਗੇ ਜੀ ਆਪਣੇ ਕੋਲ।
ਠੀਕ,
ਇੰਟਰਕੂਲਰ ਦਾ ਜ਼ਮਾਨਾ ਅੱਜ ਕੱਲ੍ਹ, ਮਤਲਬ ਜੇ ਟਰਬੋ ਕਰਦੇ ਨੇ ਤਾਂ ਇੰਟਰਕੂਲਰ ਐਸ ਆਰ ਦੇ ਓਰੀਜਨਲ ਸਾਰੇ ਆਪਣੇ ਕੋਲ ਉਹ ਪਏ ਨੇ ਜੀ ਸਾਰੇ ਆਪਣੇ, ਜਿਹੜੇ ਮਤਲਬ ਇਹ ਮੰਨ ਲਓ ਵੀ ਨੌ ਸੌ ਉਣੱਤਰ ਦੇ, ਹਾਲੈਂਡ ਦੇ, ਮੈਸੀ ਦਾ, ਜੌਨ ਡੀਅਰ ਦਾ, ਤੇ ਫਾਰਮ ਟਰੈਕ ਸੱਠ ਸੱਠ ਦਾ।
ਹਾਂਜੀ, ਠੀਕ ਹੈ ਜੀ, ਹਾਂਜੀ, ਹਾਂਜੀ, ਠੀਕ ਹੈ ਜੀ।
ਸਾਰੇ ਇੰਟਰਕੂਲਰ ਵਗੈਰਾ ਮਿਲ ਜਾਣਗੇ।
ਇੰਟਰਕੂਲਰ ਮਿਲ ਐਲ ਈ ਡੀ ਜਿਹੜੇ ਆਪਣੇ ਲਾਈਟਾਂ ਨੇ, ਇਹ ਸੋਨਾਲੀਕਾ ਦੀਆਂ ਮਿਲਣੀਆਂ ਕਿ ਕਿਸੇ ਹੋਰ ਦੀਆਂ ਮਿਲ ਜਾਣਗੀਆਂ?
ਫਾਰਮ ਟਰੈਕ ਵੀ ਮਿਲ ਜਾਂਦੀ ਹੈ ਜੀ।
ਫਾਰਮ ਟਰੈਕ ਵੀ ਮਿਲ
ਫਾਰਮ ਟਰੈਕ ਵੀ ਮਿਲ ਜਾਂਦੀ ਹੈ ਜੀ। ਤੇ ਆਪਣੇ ਕੋਲ ਮਤਲਬ ਬਾਕੀ ਤਾਂ ਜੇ ਮੰਨ ਲਓ ਵੀ ਸਾਰੇ ਹੀ ਜਿਵੇਂ ਕੋਈ ਸਪੈਂਡਲ ਲੈਣਾ, ਕੋਈ ਹੱਬ, ਕੋਈ ਗੇਅਰ ਗਰਾਰੀ ਵਗੈਰਾ ਲੈਣੀ ਹੈ, ਕੋਈ ਕਲੱਚ ਪਲੇਟ ਓਰੀਜਨਲ ਲੈਣੀਆਂ ਨੇ।
ਠੀਕ ਹੈ ਜੀ।
ਤੇ ਆਪਣੇ ਕੋਲ ਫੋਰ ਵੀਲ ਦਾ ਆਪਣੇ ਕੋਲ ਸਾਰਾ ਸਮਾਨ ਮਿਲ ਜਾਂਦਾ ਜੀ।
ਠੀਕ ਹੈ
ਫੋਰ ਵੀਲ ਦੇ ਅੱਗੇ ਗੇਅਰ ਵਗੈਰਾ ਜੋ ਵੀ ਆਪਾਂ ਨੂੰ ਚਾਹੀਦਾ ਹੋਵੇ ਕਿਸੇ ਵੀ ਟਰੈਕਟਰ ਫੋਰ ਵੀਲ ਦਾ ਤਕਰੀਬਨ, ਦੇਖੋ ਰੇਂਜ ਬਹੁਤ ਹੈ, ਰੇਂਜ ਪੂਰੀ ਨਹੀਂ ਹੁੰਦੀ ਪਰ ਤਕਰੀਬਨ ਮਿਲ ਜਾਂਦਾ ਹੁੰਦਾ।
ਮਿਲ ਜਾਂਦਾ।
ਹਾਂਜੀ ਹਾਂਜੀ।
ਆ ਮੈਨੂੰ ਲੱਗਦਾ ਜੀ
ਇਹ ਹਾਲੈਂਡ ਛੱਤੀ। ਹਾਂਜੀ ਹਾਂਜੀ, ਹਾਲੈਂਡ
ਇਸ ਹੋਲੈਂਡ ਦਾ ਵੀ ਸਮਾਨ ਆਪਣੇ ਕੋਲ ਹੈਗਾ।
ਹਾਲੈਂਡ ਦਾ ਵੀ ਸਮਾਨ ਆਪਣੇ ਕੋਲ ਹੈਗਾ ਜੀ, ਹਾਲੈਂਡ ਦਾ ਵੀ ਦੇ ਦਿਆਂਗੇ ਜੀ। ਹਾਲੈਂਡ ਕਿਸੇ ਨੇ ਆਪਣੇ ਕੋਲ ਟਰਬੋ ਸੋਨਾਲਿਕਾ, ਪ੍ਰੀਤ, ਇੰਡੋਫਾਰਮ, ਸਟੈਂਡਰਡ ਚਾਰ ਸਿਲੰਡਰ, ਤਿੰਨ ਸਿਲੰਡਰ, ਕਿਸ ਨੇ ਟਰਬੋ ਕਿਟ ਕਰਨੀ ਹੈ, ਜੈਨੂਨ ਕਿਟ ਪਈ ਹੈ ਆਪਣੇ ਕੋਲ ਸਾਰੀ ਜੈਨੂਨ, ਜਾਂਦੇ ਸਰ ਘਰੇ ਫਿੱਟ ਕਰ ਲਓ ਅੱਖਾਂ ਬੰਦ ਕਰਕੇ ਉਹ ਕਿਟ।
ਹਾਂਜੀ।
ਦੂਜਾ ਆਪਣੇ ਕੋਲ ਜੌਨ ਡੀਅਰ ਪੰਜਾਹ ਪੰਜਾਹ ਡੀ ਵਾਲੀ ਟਰਬੋ ਤਰਵੰਜਾ ਦਸ ਵਾਲੀ, ਜੇ ਕਿਨੇ ਟਰਬੋ ਕਰਨਾ ਹੈਗਾ ਤਾਂ ਉਹ ਟਰਬੋ ਕਿਟ ਓਰੀਜਨਲ ਪਈ ਹੈ ਆਪਣੇ ਕੋਲ।
ਠੀਕ ਹੈ।
ਤੇ ਜੇ ਆਪਾਂ ਨੂੰ ਆਪਾਂ ਨੂੰ ਫਾਰਮ ਟਰੈਕ ਦੀ ਕਿਟ ਸੱਠ ਸੱਠ ਵਾਲੀ ਚਾਹੀਦੀ ਹੈ, ਉਹ ਵੀ ਆਪਣੇ ਕੋਲ ਓਰੀਜਨਲ ਪਈ ਹੈਗੀ ਹੈ। ਤੇ ਜੇ ਕਿਨੇ ਹਾਲੈਂਡ ਛੱਤੀ ਤੀਹ ਟਰਬੋ ਕਰਨਾ, ਉਹ ਵੀ ਓਰੀਜਨਲ ਜੈਨੂਨ ਕਿਟ ਪਈ ਹੈ।
ਉਹ ਵੀ ਜੈਨੂਨ।
ਹਾਂ, ਟੋਟਲ ਕਿਟ ਮਿਲ ਜਾਏਗੀ ਪਈ, ਪੈਕਿੰਗ ਚ ਬਾਕਸ 'ਚ ਸਮਾਨ ਪਿਆ ਹੈਗਾ, ਮਿਲ ਜਾਏਗੀ ਕਹਿੰਦਾ ਬਾਬ। ਹਲੋ ਦੇਖੋ ਜਿਵੇਂ ਕਲੱਚ ਵਗੈਰਾ ਕਿਸੇ ਵੀ ਟਰੈਕਟਰ ਦਾ ਚਾਹੀਦਾ ਹੋਵੇ, ਜਿਵੇਂ ਕਿ ਫੋਰਡ ਜਾਂ ਫਾਰਮ ਟਰੈਕ, ਡਬਲ ਕਲਚ ਸਵਰਾਜ, ਸੋਨਾਲਿਕਾ ਵਗੈਰਾ ਦਾ, ਜਾਂ ਅਰਜਨ ਦਾ, ਮਹਿੰਦਰਾ ਦਾ, ਜਾਂ ਫਿਰ ਆਪਣਾ ਕਹਿ ਲਓ ਵੀ ਹਾਲੈਂਡ ਦਾ, ਸਾਰੇ ਕਲੱਚ ਆਪਣੇ ਕੋਲ ਅਵੇਲੇਬਲ ਨੇ।
ਹਾਂਜੀ,
ਕਲੱਚ ਪਲੇਟ ਵਗੈਰਾ ਸਾਰੀ ਅਵੇਲੇਬਲ ਹੈ। ਆ ਜੌਨ ਡੀਅਰ ਦੀ distribute double distributor kit John Deere ਦੀ, ਆ ਨੀਚੇ ਸੀਐਨਐਚ ਵਿੱਚ ਪਈ ਹੈ ਜੀ ਹਾਲੈਂਡ ਦੀ।
ਇਹ ਵਾਲੀ ਠੀਕ ਹੈ ਜੀ।
ਓਰੀਜਨਲ ਹਾਲੈਂਡ ਦੀ ਕੜਾ ਪੀਨਲ ਵਗੈਰਾ ਕਿਸੇ ਵੀ ਟਰੈਕਟਰ ਦਾ ਚਾਹੀਦਾ ਹੋਵੇ। ਇੱਕ ਆਪਾਂ ਜਿਹੜੇ ਕਪੈਸਿਟੀ ਜੈਕ ਓਰੀਜਨਲ, ਦੇਖੋ ਬਹੁਤ ਵਿੱਚ ਚੱਲ ਰਿਹਾ ਪਰ ਆਪਾਂ ਉਹ ਦੇ ਰਹੇ ਹਾਂ ਜੀ।
ਹਾਂਜੀ,
ਆ ਦੇਖੋ ਬਿਲਕੁਲ ਜੈਨੂਅਨ ਔਗ ਨਹੀਂ ਮਿਲਦਾ, ਬਿਲਕੁਲ ਜੈਨੂਅਨ। ਹਾਂਜੀ, ਜਿਹੜਾ ਟਰੈਕਟਰ ਦੇ ਨਾਲ ਲੱਗ ਕੇ ਆਊਗਾ ਇਹ ਉਹ ਜੈਕ ਹੈ ਜੀ। ਤੁਸੀਂ ਜਿੱਥੇ ਮਰਜ਼ੀ, ਇਸ ਟਾਈਮ ਦੀ ਗੱਲ ਹੈ, ਜਿੱਥੇ ਮਰਜ਼ੀ ਪਤਾ ਕਰ ਲਓ।
ਹਾਂਜੀ।
ਇਸ ਟਾਈਮ ਪਟਿਆਲੇ ਬਾਜ਼ਾਰ 'ਚ ਵੱਡੀ ਗੱਲ ਹੈ, ਆਪਣੇ ਕੋਲ ਸਾਰਾ ਅਵੇਲੇਬਲ ਹੈ।
ਠੀਕ ਹੈ ਜੀ।
ਬਿਲਕੁਲ ਓਰੀਜਨਲ ਜੈਕ।
ਕੀ ਰੇਂਜ ਦਾ ਪਵੇਗਾ ਜੀ
ਇਹ? ਰੇਂਜ ਮੰਨ ਲਓ ਵੀ ਛੇ ਹਜ਼ਾਰ ਪੈਂਹਠ ਸੌ ਰੁਪਏ ਦਾ ਸਿਲੰਡਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਤਾਂ ਲਗਭਗ ਮਿਲ ਜਾਂਦੇ। ਸੁੱਕੇ ਏਅਰ ਕਲੀਨਰ ਦੀ ਗੱਲ ਕਰੀਏ?
ਹਾਂ, ਸੁੱਕਿਆ ਦੇਖੋ ਜੀ, ਆ ਸੁੱਕਿਆ ਦਿਖਾਓ ਭਾਜੀ ਹੁਕਮ ਨਾਲ। ਇਹ ਹਰ ਟਰੈਕਟਰ ਦਾ ਮਿਲ ਜਾਏਗਾ, ਛੇ ਇੰਚੀ ਚ, ਅੱਠ ਇੰਚੀ ਚ, ਸਾਰਾ ਮਿਲ ਜਾਏਗਾ ਜੀ।
ਠੀਕ ਹੈ,
ਜੇ ਟਰਬੋ ਦੀ ਗੱਲ ਕਰੋ, ਆ ਦੇਖੋ ਟਰਬੋ ਪਈਆਂ ਨੇ ਜੀ ਉਰੇ।
ਹਾਂਜੀ।
ਠੀਕ ਹੈ ਜੀ।
ਤੇ ਟਰਬੋ ਦੇ ਅੰਦਰ ਨਾ ਇੱਕ ਆ ਰਹੀ ਹੈ ਆਈਸ਼ਰ ਤੇ ਲੀਲੈਂਡ ਦੇ ਆ ਰਹੀ ਹੈ ਜੀ ਟਰਬੋ ਡਬਲਯੂ ਦੋ ਸੌ ਵਾਲੀ, ਉਹ ਵੀ ਮਿਲ ਜਾਂਦੀ ਡਿਮਾਂਡ ਹੈ ਜੀ ਆਪਣੇ ਟਰਾਲੀ ਮੁਕਾਬਲੇ ਤੇ ਜਾਂ ਉਹਨਾਂ ਦੇ ਲੱਗ ਰਹੀ ਹੈ।
ਉਹ ਵੀ ਮਿਲ ਜਾਏਗੀ, ਡਬਲਯੂ ਦੋ ਸੌ ਵੀ ਆਉਂਦੀ ਬਿਲਕੁਲ ਬਿਲਕੁਲ, ਉਹ ਡਬਲ ਮੂੰਹ, ਮਤਲਬ ਡਬਲ ਮੂੰਹ ਹੁੰਦਾ ਉਹਦੇ ਉੱਪਰਲਾ ਮੂੰਹ ਜਿਹੜਾ ਹੁੰਦਾ ਏਅਰ ਵਾਲਾ, ਉਹ ਡਬਲ ਹੁੰਦਾ, ਇੱਕ ਵੱਡਾ ਹੁੰਦਾ ਹਾਰਸ ਪਾਈਪ ਵਾਲਾ, ਇੱਕ ਅੰਦਰ ਮੂੰਹ ਹੋਰ ਹੁੰਦਾ।
ਠੀਕ ਹੈ।
ਡਬਲ ਮੂੰਹ ਹੁੰਦਾ। ਤੇ ਆ ਦੇਖੋ ਟਰਬੋ ਸਾਰੇ ਕੋਲ ਆਪਣੇ ਕੋਲ ਮਿਕਸ ਪਈਆਂ ਨੇ ਸਾਰੀਆਂ।
ਠੀਕ ਹੈ।
ਤੇ ਅਲਟਰਨੇਟਰ ਜੇ ਚਾਹੀਦੇ ਹੋਣ ਵੱਡੀ ਪਾਵਰ ਦੇ, ਜਿਵੇਂ ਇੱਕ ਸੌ ਵੀਹ ਐਂਪੀਅਰ ਦੇ।
ਠੀਕ ਹੈ ਜੀ।
ਆ ਦੇਖੋ ਹਾਲੈਂਡ ਦੇ ਮਾਲੇ ਦੇ ਓਰੀਜਨਲ ਅਲਟਰਨੇਟਰ ਪਏ ਨੇ ਜੀ, ਉਹ ਹਾਂ, ਠੀਕ ਹੈ ਜੀ।
ਠੀਕ ਹੈ ਜੀ, ਉਹ ਵਾਲੇ ਪਏ।
ਤੇ ਬਾਕੀ ਹੋਰ ਮਤਲਬ ਵੀ ਫਰੈਸ਼ ਮੰਨ ਸਲਫ ਆ ਦੇਖੋ ਸਲਫਾਂ ਪਈਆਂ ਨੇ, ਜਿਹੜੀ ਮਰਜ਼ੀ ਟਰੈਕਟਰ ਦੀ ਸਲਫਾ ਸੁਲਫਾ ਲੈ ਲਓ।
ਸਲਫਾਂ ਵਗੈਰਾ ਵੀ ਮਿਲ ਤੇ
ਡਿਸਟ੍ਰੀਬਿਊਟਰ ਵਗੈਰਾ ਚਾਹੀਦਾ ਹੈਗਾ।
ਠੀਕ ਹੈ ਜੀ।
ਤੇ ਸਾਰਾ ਕੁਝ ਮਿਲ ਜਾਏਗਾ ਜੀ ਆਪਣੇ
ਤੇ ਜਿਵੇਂ ਆਪਣੇ ਮਗਰ ਵੀਰੇ ਪੰਪ ਪਏ ਨੇ, ਇਹ ਕਿਹੜੇ ਕਿਹੜੇ ਟਰੈਕਟਰ ਦੇ ਆ?
ਡੀਜ਼ਲ ਪੰਪ ਆਪਣੇ ਕੋਲੇ ਮੰਨ ਲਓ ਵੀ ਫਾਰਮ ਟਰੈਕ, ਤੇ ਸੋਨਾਲਿਕਾ ਦੇ ਪਏ ਨੇ ਜੀ।
ਠੀਕ ਹੈ ਜੀ।
ਜਿੰਨੇ ਮਰਜ਼ੀ ਲੈ ਲਓ।
ਇਹਨਾਂ ਦੀ ਪ੍ਰਾਈਸ ਰੇਂਜ ਕੋਈ ਹੈਗੀ ਹੈ ਜੀ?
ਪ੍ਰਾਈਸ ਪੰਪ ਦੀ ਕੰਡੀਸ਼ਨ ਦੇ ਹਿਸਾਬ ਨਾਲ ਪੰਜ ਹਜ਼ਾਰ ਦਾ ਵੀ ਹੈ, ਦਸ ਹਜ਼ਾਰ ਦਾ ਵੀ ਹੈ, ਅੱਠ ਹਜ਼ਾਰ ਦਾ ਵੀ, ਸੱਤ ਹਜ਼ਾਰ ਦਾ ਵੀ ਹੈ, ਮਤਲਬ ਅਲੱਗ-ਅਲੱਗ ਕੰਡੀਸ਼ਨ ਦੇ ਹਿਸਾਬ ਨਾਲ ਸਾਰੇ।
ਇਹ ਮੰਨ ਲਓ ਕਿੰਨੀ ਕੰਡੀਸ਼ਨ 'ਚ ਪਏ ਹੋਣਗੇ?
ਆ ਦੇਖੋ, ਇਹ ਨਵੇਂ ਨਵੇਂ ਵਰਗੇ ਹੀ ਹੈ ਜੀ ਬਿਲਕੁਲ। ਆ ਦੇਖੋ, ਕੱਲ ਬਲੌਕ ਵਿੱਚ ਸੀ ਇੰਜਨ ਦਾ।
ਠੀਕ ਹੈ ਜੀ।
ਬਲੌਕ ਦੇ ਵਿਚਕਾਰ ਆਪਾਂ ਨੇ ਉਤਾਰ ਲਿਆ ਜੀ, ਉਹ ਪੰਦਰਾਂ ਸੋਲਾਂ ਮਾਡਲ ਦੇ ਮਾਰਕੇ ਨੇ ਜੀ, ਤੇ ਮਤਲਬ ਓਰੀਜਨਲ ਹੋਏਗਾ ਸਾਰਾ ਜੀ।
ਠੀਕ ਹੈ। ਜਿਵੇਂ ਮੈਂ ਮੀਟਰ ਦੇਖ ਰਿਹਾ ਜੀ ਬੈਕ ਸਾਈਡ, ਸੋਨਾਲੀਕਾ ਦਾ ਸਟਾਕ ਤੁਹਾਡੇ ਕੋਲ ਬਹੁਤ ਜ਼ਿਆਦਾ ਹੀ ਪਿਆ।
ਹਾਂਜੀ ਹਾਂਜੀ, ਆ ਮੀਟਰ ਪਏ ਨੇ।
ਆ ਨਵੇਂ ਮਾਡਲ ਚ ਮੈਨੂੰ ਲੱਗਦਾ
ਆ ਨਵੇਂ ਮਾਡਲ ਆ ਗਿਆ। ਆ ਦੇਖੋ, ਨਵੇਂ ਮਾਡਲ ਟਾਈਗਰ ਆ ਗਿਆ। ਆ ਦੇਖੋ, ਆ ਰੇਡੀਅਮ ਆ ਗਈ ਦੇਸ਼ ਘਰ।
ਠੀਕ ਹੈ ਜੀ।
ਆ ਸਿਲਵਰ ਪੱਟੀ ਆ ਗਈ ਤੇ ਨਵੇਂ ਮਾਡਲ ਚ ਆਏਗਾ।
ਇਹ ਕਿੰਨੇ ਦਾ ਪੈ ਜਾਏਗਾ ਜੀ ਮੀਟਰ?
ਇਹ ਮੀਟਰ ਮੰਨ ਲਓ ਵੀ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਇਵੇਂ ਹਾਂ, ਰੇਂਜ ਰੇਂਜ ਮਾਡਲ ਦੇ ਹਿਸਾਬ ਨਾਲ, ਪੁਰਾਣੇ ਨਵੇਂ ਦੇ ਹਿਸਾਬ ਨਾਲ ਤੇ ਮਾਡਲ ਦੇ ਹਿਸਾਬ ਨਾਲ ਘਟਦੀ ਵੱਧਦੀ ਰਹਿੰਦੀ ਹੈ ਜੀ।
ਮੰਨ ਲਓ ਰੇਂਜ ਘਟਦੀ ਵੱਧਦੀ। ਠੀਕ ਹੈ ਜੀ।
ਤੇ ਆਪਣੇ ਕੋਲ
ਕਰੈਂਕਾਂ ਪਈਆਂ ਵੀਰੇ, ਇਹ ਕਰੈਂਕਾਂ ਕਿਹੜੇ?
ਕਰੈਂਕ ਕਿਸੇ ਵੀ ਟਰੈਕਟਰ ਦੀ ਲੈ ਲਓ, ਸੋਨਾਲਿਕਾ ਲੈ ਲਓ, ਹਾਲੈਂਡ ਲੈ ਲਓ, ਫਾਰਮ ਟਰੈਕ ਲੈ ਲਓ ਤੇ ਅਰਜਨ ਲੈ ਲਓ, ਤੇ ਕਰੈਂਕ ਕਿਹੜੇ ਵੀ ਟਰੈਕਟਰ ਦੀ ਲੈ ਲਓ, ਤਕਰੀਬਨ ਪਈਆਂ ਨੇ ਆਪਣੇ ਕੋਲ ਭਾਜੀ।
ਠੀਕ ਹੈ ਜੀ।
ਤੇ ਜੇ ਕਲੱਚ ਪਲੇਟਾਂ ਦੇਖੋ, ਜੇ ਪੁਰਾਣੀ ਚਾਹੀਦੀ ਹੋ, ਪ੍ਰੈਸ਼ਰ ਪਲੇਟਾਂ ਦੇਖੋ, ਪੁਰਾਣੀਆਂ ਵੀ ਆਪਣੇ ਕੋਲ ਪਈਆਂ ਕੰਪਨੀ ਦੇ ਮਾਲ 'ਚ। ਠੀਕ ਹੈ ਜੀ। ਤੇ ਰੈਡੀ ਵਾਟਰ ਵਗੈਰਾ ਦੇਖ ਰਹੇ ਹੋ ਤਾਂ ਰੈਡੀ ਵਾਟਰ ਹਰ ਟਰੈਕਟਰ ਦਾ ਦੇਖੋ, ਰੈਡੀ ਵਾਟਰ ਉੱਪਰ ਪਏ ਨੇ।
ਠੀਕ ਹੈ ਜੀ।
ਇੱਧਰ ਪਏ ਨੇ। ਤੇ ਪਾਵਰ ਸਟੀਅਰਿੰਗ ਦੇ ਆ ਦੇਖੋ ਸਿਲੰਡਰ ਪਏ ਨੇ ਆਪਣੇ ਕੋਲ।
ਇਹ ਆ ਫੋਰ ਵੀਲ ਦਾ ਆ ਗਿਆ?
ਆ ਫੋਰ ਵੀਲ ਦਾ ਕਿਸੇ ਵੀ ਟਰੈਕਟਰ ਦਾ ਚਾਹੀਦਾ ਹੋਵੇ, ਜਿਵੇਂ ਹਾਲੈਂਡ ਦਾ ਕਹਿ ਲਓ, ਫਾਰਮ ਟਰੈਕ ਕਹਿ ਲਓ, ਆ ਹਾਲੈਂਡ ਹੈ ਜੀ।
ਠੀਕ ਹੈ ਜੀ।
ਫਾਰਮ ਟਰੈਕ ਕਹਿ ਲਓ ਤੇ ਆ ਸੋਨਾਲਿਕਾ ਵਗੈਰਾ ਦੇ ਸਾਰੇ ਫਾਰਮ ਫੋਰ ਵੀਲ ਦੇ ਐਕਸਲ ਵਗੈਰਾ ਪਏ ਨੇ ਆਪਣੇ ਕੋਲ।
ਠੀਕ ਹੈ ਜੀ।
ਤੇ ਰੈਡੀ ਵਾਟਰ ਜੇ ਦੇਖਣਾ ਤੇ ਆ ਰੈਡੀ ਵਾਟਰ ਆ ਦੇਖੋ ਆ ਪਏ ਨੇ ਜੀ।
ਠੀਕ ਹੈ ਜੀ।
ਕੰਪਨੀ ਦੇ ਆਏ ਰੈਡੀ ਵਾਟਰ ਵਗੈਰਾ।
ਮੰਨ ਲਓ ਸਮਾਨ ਆਪਣੇ ਕੋਲੇ ਲਗਭਗ ਹਰ ਇੱਕ ਟਰੈਕਟਰ ਦਾ ਮਿਲ ਜਾਂਦਾ ਜੀ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। ਜੇ ਨਹੀਂ ਵੀ ਹੋਏਗਾ ਤੇ ਆਪਾਂ ਤੁਹਾਨੂੰ ਅਵੇਲੇਬਲ ਕਰਾ ਕੇ ਦੇ ਦਿਆ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਸਟਮਰ ਨੂੰ ਆਪਾਂ ਅਵੇਲੇਬਲ ਕਰਾ ਕੇ ਦੇ ਦਿਆ ਕਰਾਂਗੇ।
ਠੀਕ ਹੈ ਜੀ। ਉਸੇ ਤਰੀਕੇ ਦੇ ਆ ਪਾਵਰ
ਪਾਵਰ ਸਟੀਅਰਿੰਗ, ਹਰ ਟਰੈਕਟਰ ਦੇ ਸਿਲੰਡਰ ਵਗੈਰਾ ਪਏ ਨੇ।
ਠੀਕ ਹੈ ਜੀ। ਆ ਮਹਿੰਦਰਾ ਦੇ ਆ ਗਏ।
ਮਹਿੰਦਰਾ, ਅਰਜੁਨ, ਸੋਨਾਲਿਕਾ, ਸਵਰਾਜ, ਸਾਰੇ ਹਰ ਟਰੈਕਟਰ ਇੱਕ ਅਵੇਲੇਬਲ ਪਏ ਨੇ ਆਪਣੇ ਕੋਲ।
ਠੀਕ ਹੈ, ਟੋਟਲ ਹੀ ਮਿਲ ਜਾਏਗਾ ਸਮਾਨ।
ਹਾਂਜੀ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੇ। ਨੰਬਰ ਇੱਕ ਜ਼ਰੂਰ ਦੱਸੋ ਜਿਹੜਾ WhatsApp number ਆਪਣਾ।
ਨੰਬਰ ਮੈਂ ਭਰਾਵਾਂ ਨੂੰ ਦੱਸ ਰਿਹਾ ਹੈਗਾ ਜੀ, ਪਰ ਭਰਾਵਾਂ ਨੂੰ ਬੇਨਤੀ ਹੈ ਕਿ ਦਸ ਵਜੇ ਸਵੇਰੇ ਬਾਅਦ, ਦਸ ਤੋਂ ਬਾਅਦ, ਦਸ ਤੋਂ ਅੱਠ ਤੋਂ ਪਹਿਲਾਂ ਰਾਤੀ ਫੋਨ ਕਰਿਆ ਕਰਨ ਛੇ ਦੋ ਅੱਠ ਜ਼ੀਰੋ ਪੰਜ ਇੱਕ ਛੇ ਤਿੰਨ ਅੱਠ ਦੋ, ਬਾਹਠ ਅੱਠ ਸੌ ਪੰਜ ਸੋਲਾਂ ਤਿੰਨ ਸੌ ਬਿਆਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸ਼ਾਪ ਨੰਬਰ ਇੱਕ ਨੌਂ ਇੱਕ, tractor market Patiala.
ਇਹ ਆਪਣੀ ਇੱਕ ਸ਼ਾਪ ਹੈ ਜੀ, ਹੋਰ ਵੀ ਕੋਈ ਸ਼ਾਪ ਹੈਗੀ ਤਾਂ?
ਹਾਂ, ਆਪਣੀ ਇੱਕ, ਹਾਂਜੀ, ਸ਼ਾਪ ਨੰਬਰ ਇੱਕ ਨੌਂ ਇੱਕ, ਸ਼ਾਪ ਨੰਬਰ ਇੱਕ ਨੌਂ ਪੰਜ।
ਠੀਕ ਹੈ ਜੀ।
ਦੋ ਸ਼ਾਪ ਨੇ ਆਪਣੀਆਂ। ਹਾਂਜੀ ਹਾਂਜੀ।
ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।